ਵੀਰਾਂ ਜੀ, ਥੋੜਾ ਜਿਹਾ ਪਿੱਛੇ ਵੀ ਦੇਖ ਲਓ, ਮਾੜਾ ਥੋੜਾ, ਮਾਤਾਵਾਂ ਬੈਠੀਆਂ ਫਿਰ ਉਹ ਕਹਿਣਗੇ। ਬਹੁਤ ਹੀ ਸਤਿਕਾਰਯੋਗ ਪਿੰਡ ਤਲਵਾੜਾ ਦੇ ਮੇਰੇ ਸਾਰੇ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਪਿਆਰੇ ਬੱਚੇ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਰਾਮ ਰਾਮ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਗਰਮੀ ਬਹੁਤ ਹੈ, ਤੁਸੀਂ ਆਪਣੇ ਘਰਾਂ ਦੇ ਕੰਮ ਛੱਡ ਕੇ ਦੁਪਹਿਰ ਨੂੰ ਇੱਥੇ ਪਹੁੰਚੇ ਹੋ। ਬਹੁਤ ਗੰਭੀਰ ਵਿਸ਼ਾ ਸਾਡੇ ਬੱਚਿਆਂ ਨੂੰ, ਸਾਡੀ ਜਵਾਨੀ ਨੂੰ ਬਚਾਉਣ ਦਾ ਹੈ। ਤੇ ਮੈਂ ਦਿਲੋਂ ਮੈਨੂੰ ਬੜਾ ਸਕੂਨ ਮਿਲਿਆ ਇਹ ਬੱਚਿਆਂ ਨੇ ਜਦੋਂ ਨੁੱਕੜ ਨਾਟਕ ਕੀਤਾ, ਕਿੰਨੇ ਵਧੀਆ ਢੰਗ ਨਾਲ ਦਿਖਾਇਆ ਕਿ ਆਪਾਂ ਜਿਹੜੀ ਚੀਜ਼ ਬੜੀ ਮਜ਼ਾਕ ਦੇ ਵਿੱਚ ਆਪਾਂ ਹਾਸੇ ਮਜ਼ਾਕ ਸ਼ੁਰੂ ਕਰਦੇ ਹਾਂ, ਪਰ ਉਹਦਾ ਅੰਜਾਮ ਹੈ ਜਿਹੜਾ ਉਹ ਕਿੰਨਾ ਮਾੜਾ ਹੋ ਸਕਦਾ। ਪੰਜਾਬ ਸਰਕਾਰ ਇੱਕ ਕੋਸ਼ਿਸ਼ ਕਰ ਰਹੀ ਹੈ ਜੀ। ਆਪਾਂ ਇਸ ਪਾਵਨ ਪਵਿੱਤਰ ਹਾਲ 'ਚ ਖੜੇ ਹਾਂ, ਮੰਦਿਰ 'ਚ ਖੜੇ ਹਾਂ। ਪ੍ਰਭੂ ਤੋਂ ਆਸ਼ੀਰਵਾਦ ਲੈ ਕੇ ਪੰਜਾਬ ਸਰਕਾਰ ਨੇ ਇੱਕ ਤਹੱਈਆ ਕੀਤਾ, ਇੱਕ ਮਿਸ਼ਨ ਬਣਾਇਆ ਕਿ ਆਪਣੇ ਪੰਜਾਬ 'ਚੋਂ ਆਪਾਂ ਨਸ਼ਾ ਖਤਮ ਕਰਨਾ ਹੈ, ਚਿੱਟਾ ਖਤਮ ਕਰਨਾ ਹੈ, ਡਰੱਗਸ ਖਤਮ ਕਰਨੇ ਹੈ। ਪਿਛਲੇ 3 ਮਹੀਨਿਆਂ 'ਚ 11,000 ਤਸਕਰ, 11,000 ਜਿਹੜੇ ਸਮਗਲਰ ਹੈ, ਉਹ ਫੜ ਕੇ ਜੇਲ੍ਹਾਂ 'ਚ ਦਿੱਤੇ ਹੈ। ਕੱਲੇ ਸ਼੍ਰੀ ਅਨੰਦਪੁਰ ਸਾਹਿਬ ਵਿਧਾਨ ਸਭਾ ਹਲਕੇ 'ਚ 100 ਤੋਂ ਵੱਧ ਬੰਦੇ ਅੰਦਰ ਦਿੱਤੇ ਹੈ। ਬੀਤੇ ਰੋਜ਼ ਵੀ 11 ਗ੍ਰਾਮ, ਉਸ ਤੋਂ 3 ਦਿਨ ਪਹਿਲਾਂ 60 ਗ੍ਰਾਮ। ਹਰ ਰੋਜ਼ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਾਡਾ ਸ਼ਹਿਰ ਸਾਫ਼ ਹੋਵੇ। ਇੱਕੋ ਹੀ ਮਕਸਦ ਹੈ, ਸਾਡਾ ਕੋਈ ਵੀ ਬੰਦਾ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਸਮਗਲਰ ਨਾਲ ਇਨਵੋਲਵ ਨਹੀਂ ਤੇ ਪੁਲਿਸ ਨੂੰ ਖੁੱਲੀ ਫਰੀਡਮ ਹੈ, SHO ਸਾਹਿਬ ਨੂੰ, DSP ਨੂੰ ਖੁੱਲੀ ਫਰੀਡਮ ਹੈ ਕਿ ਜਿਹੜਾ ਵੀ ਤੁਹਾਨੂੰ ਲੱਗਦਾ ਹੈ ਤਸਕਰ ਹੈ, ਉਹਦੇ ਤੇ ਕਾਰਵਾਈ ਕਰੋ। ਸਾਡੀ ਪਾਰਟੀ ਵੱਲੋਂ, ਸਾਡੀ ਸਰਕਾਰ ਵੱਲੋਂ ਕੋਈ ਵੀ ਤੁਹਾਨੂੰ ਫੋਨ ਨਹੀਂ ਆਊਗਾ। ਹਾਂ, ਤੁਹਾਡੇ ਫੋਨ ਆਣਗੇ ਤੁਹਾਨੂੰ ਇਹ ਦੱਸਣ ਲਈ ਵੀ ਇਸ ਮੁਹੱਲੇ 'ਚ ਸ਼ਿਕਾਇਤ ਆ ਰਹੀ ਹੈ, ਇਸ ਜਗ੍ਹਾ ਤੋਂ ਸ਼ਿਕਾਇਤ ਆ ਰਹੀ ਹੈ। ਨੰਗਲ ਦੇ ਵਿੱਚ ਵੀ ਮਾਨ ਸਾਹਿਬ ਦਾ ਪੀਲਾ ਬੁਲਡੋਜ਼ਰ ਚੱਲਿਆ। ਜਿਨ੍ਹਾਂ ਲੋਕਾਂ ਨੇ ਇਸ ਗੰਦੀ ਕਮਾਈ ਤੋਂ ਆਪਣੇ ਘਰ-ਬਾਰ ਬਣਾਏ ਆ, ਉਹ ਵੀ ਨਿਸ਼ਚਿੰਤ ਹੋ ਕੇ ਬੈਠ ਨਾ ਜਾਣ, ਇਹ ਨਾ ਸੋਚਣ ਕਿ ਹਾਂ ਅਸੀਂ ਵੱਡੇ ਵੱਡੇ ਮਹਿਲ ਬਣਾ ਲਏ, ਫਾਰਮ ਹਾਊਸ ਬਣਾ ਲਏ। ਪੀਲਾ ਪੰਜਾ ਐਨ ਤਿਆਰ ਹੈ, ਉਹਨਾਂ ਦੇ ਘਰਾਂ ਤੇ ਵੀ ਆਊਗਾ। ਮਕਸਦ ਇਹ ਹੈ ਕਿ ਸਾਡਾ ਇਲਾਕਾ ਸਾਫ਼ ਹੋਣਾ ਚਾਹੀਦਾ ਤੇ ਜਿਨ੍ਹਾਂ ਲੋਕਾਂ ਨੇ ਸਾਡੇ ਬੱਚਿਆਂ ਨੂੰ ਇਸ ਦਲਦਲ 'ਚ ਪਾਇਆ, ਆਪਾਂ ਉਹ ਜਿਹੜੇ ਬੱਚੇ ਆ ਉਹਨਾਂ ਨੂੰ ਇਨਸਾਫ ਮਿਲੇ। ਮੇਰੀਆਂ ਮਾਤਾਵਾਂ ਨੂੰ ਜੀ ਤੁਹਾਨੂੰ ਇਹੀ ਦੱਸਣਾ ਚਾਹੂੰਗਾ, ਇਸ ਦੇ ਉੱਤੇ ਜਿੱਥੇ ਅਸੀਂ ਪੁਲਿਸ ਦੇ ਨਾਲ ਲੱਗੇ ਹੋਏ ਹਾਂ, ਉੱਥੇ ਹੀ ਜਿਵੇਂ ਇਦਾਂ ਦੇ ਜਾਗਰੂਕਤਾ ਕੈਂਪੇਨ ਇਹ ਚਲਾ ਰਹੇ ਹਾਂ, ਨਾਲ ਹੀ ਸਿਵਲ ਸਰਜਨ ਮਹਿਕਮੇ ਵੱਲੋਂ, ਸਾਡੇ ਸਿਹਤ ਮਹਿਕਮੇ ਵੱਲੋਂ ਜਿਹੜੇ ਬੱਚੇ ਸਾਡੇ ਇਸ ਦਲਦਲ 'ਚ ਫਸ ਗਏ, ਕੋਈ ਵੀ ਸ਼ਖਸ ਜਿਹੜਾ ਨਸ਼ਾ ਛੱਡਣਾ ਚਾਹੁੰਦਾ, ਸਰਕਾਰ ਉਹਦਾ ਸਮਰਥਨ ਕਰ ਰਹੀ ਹੈ। ਅਸੀਂ ਉਹਨਾਂ ਨੂੰ ਨੰਗਲ ਦੇ ਵਿੱਚ ਵੀ, ਕੀਰਤਪੁਰ ਸਾਹਿਬ 'ਚ ਵੀ, ਅਨੰਦਪੁਰ ਸਾਹਿਬ 'ਚ ਇੱਕ ਓਟ ਕਲੀਨਿਕ ਬਣਾਤੇ ਹੈ, ਜਿੱਥੇ ਉਹਨਾਂ ਨੂੰ ਇੱਕ ਦਵਾਈ ਮਿਲਦੀ ਹੈ ਜਿਹੜੀ ਜਾ ਕੇ ਗੁਪਤ ਹੈ, ਰੋਜ਼ ਇੱਕ ਗੋਲੀ ਖਾਣੀ ਹੈ, ਉਹਦੇ ਨਾਲ ਉਹਨਾਂ ਨੂੰ ਕੋਈ ਸਿਹਤ ਦਾ ਨੁਕਸਾਨ ਨਹੀਂ ਤੇ ਹੌਲੀ ਹੌਲੀ ਉਸ ਦਵਾਈ ਦੇ ਨਾਲ ਉਹ ਨਸ਼ਾ ਆਪਣੇ ਆਪ ਛੱਡਦਾ ਰਹੂਗਾ ਬੱਚਾ। ਐਦਾਂ ਹੀ ਜਿਹੜੇ ਬੱਚੇ ਜ਼ਿਆਦਾ ਬਿਮਾਰ ਨੇ ਜਾਂ ਜ਼ਿਆਦਾ ਪੀੜਿਤ ਨੇ, ਸਾਡੇ ਕੋਲ ਦੋ ਡੀ ਐਡਿਕਸ਼ਨ ਸੈਂਟਰ, ਇੱਕ ਅਨੰਦਪੁਰ ਸਾਹਿਬ 'ਚ, ਇੱਕ ਰੋਪੜ ਵਿਖੇ ਹੈ, ਜਿੱਥੇ ਅਸੀਂ ਉਹਨਾਂ ਨੂੰ ਐਡਮਿਟ ਕਰਾ ਸਕਦੇ ਹਾਂ। ਮਹੀਨੇ ਡੇਢ ਮਹੀਨੇ 'ਚ ਐਨ ਬੰਦਾ ਠੀਕ ਹੋ ਜਾਂਦਾ, ਨਸ਼ਾ ਛੱਡ ਜਾਂਦਾ। ਬਹੁਤ ਪੋਜ਼ਿਟਿਵ ਰਿਜ਼ਲਟ ਆ ਰਹੇ ਹੈ। ਤੁਹਾਨੂੰ ਬੇਨਤੀ ਹੈ, ਸਾਡੇ ਇਲਾਕੇ 'ਚ ਮੈਨੂੰ ਮਾਣ ਹੈ ਕਿਉਂਕਿ ਇਹ ਧਾਰਮਿਕ ਇਲਾਕਾ ਹੈ, ਗੁਰੂ ਸਾਹਿਬ ਦਾ ਚਰਨ ਛੋਹ ਪ੍ਰਾਪਤ ਹੈ, ਮਹਾਮਾਈ ਦੀ, ਮਾਤਾ ਨੈਣਾ ਦੇਵੀ ਦੀ, ਮਾਤਾ ਜਲਫਾ ਮਾਤਾ ਦੀ ਕਿਰਪਾ ਇਸ ਇਲਾਕੇ ਤੇ। ਸਾਡੇ ਇਲਾਕੇ 'ਚ ਇਦਾਂ ਦੇ ਬਹੁਤ ਸਾਰੇ ਪਿੰਡ ਹੈ ਜੋ ਬਿਲਕੁਲ ਡਰੱਗ ਫ੍ਰੀ ਹੈ, ਨਸ਼ੇ ਤੋਂ ਰਹਿਤ ਹੈ। ਪਰ ਫਿਰ ਵੀ ਜਿਹੜਾ ਥੋੜਾ ਮੋਟਾ ਹੈ, ਆਪਾਂ ਉਹਨੂੰ ਵੀ ਐਨ ਸਾਫ਼ ਕਰਨਾ, ਆਪ ਸਭ ਨੇ ਸਹਿਯੋਗ ਦੇਣਾ। ਨਾਲ ਹੀ ਮੈਂ ਇਸ ਗੱਲ ਦੀ ਵੀ ਤੁਹਾਨੂੰ ਮੁਬਾਰਕਬਾਦ ਦਿੰਦਾ, ਅੱਜ 20 ਤਰੀਕ ਹੋ ਗਈ। ਪਿਛਲੇ 15 ਦਿਨ ਤੋਂ ਅਸੀਂ ਨੰਗਲ ਡੈਮ ਤੇ ਇੱਕ ਮੋਰਚੇ ਦੀ ਲੜਾਈ ਲੜ ਰਹੇ ਸੀ ਸਾਡੇ ਪਾਣੀਆਂ ਦੀ। ਉਸ ਮੋਰਚੇ ਦੀ ਜਿੱਤ ਹੋਈ, ਅਸੀਂ ਆਪਣਾ ਪਾਣੀ ਬਚਾ ਲਿਆ। ਹੁਣ ਇਹ ਨਹਿਰ 'ਚ ਵੀ ਮਿਲੂਗਾ, ਇਹ ਪਾਣੀ ਸਾਨੂੰ ਵੱਖ-ਵੱਖ ਪਿੰਡਾਂ ਦੀਆਂ ਸਕੀਮਾਂ 'ਚ ਵੀ ਮਿਲੂਗਾ। ਸਾਡੇ ਇਲਾਕੇ ਨੂੰ ਪਹਿਲੀ ਵਾਰੀ ਪਾਣੀ ਮਿਲਣ ਜਾ ਰਿਹਾ। ਨਾਲ ਹੀ ਬਹੁਤ ਸਾਰੇ ਵਿਕਾਸ ਦੇ ਕੰਮ ਪੰਚਾਇਤ ਵੱਲੋਂ, ਸਰਪੰਚ ਸਾਹਿਬ ਵੱਲੋਂ ਜਿਹੜੇ ਆ ਉਹ ਲਗਾਤਾਰ ਨਿਰੰਤਰ ਜਾਰੀ ਹੈ। ਸਕੂਲਾਂ ਦੇ ਵਿੱਚ ਬਹੁਤ ਵਧੀਆ ਸੁਧਾਰ ਹੋ ਰਿਹਾ। School of Eminence Nangal, girls school Nangal, ਜਿੱਥੇ ਸਰਕਾਰੀ ਬੱਸਾਂ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਕੰਮ ਚੱਲ ਰਹੇ, ਸਿਕਿਉਰਿਟੀ ਗਾਰਡ, ਕੈਂਪਸ ਮੈਨੇਜਰ। ਐਦਾਂ ਹੀ ਅਸੀਂ ਨਿਮਰਤਾ ਦੇ ਨਾਲ ਆਪਣੇ ਕੰਮ ਕਰ ਰਹੇ ਹਾਂ। ਆਪ ਸਭ ਦੇ ਸਹਿਯੋਗ ਦੀ ਲੋੜ ਹੈ। ਅਖੀਰ ਦੇ ਵਿੱਚ, ਅੰਤ ਦੇ ਵਿੱਚ ਮੈਂ ਸਭ ਨੂੰ ਬੇਨਤੀ ਕਰੂੰਗਾ ਤੇ ਜਿੰਨੇ ਬੱਚੇ ਨੁੱਕੜ ਨਾਟਕ ਵਾਲੇ, ਉਹਨਾਂ ਨੂੰ ਬੇਨਤੀ ਕਰੂੰਗਾ ਅੱਗੇ ਆ ਜਾਣ, ਉਹ ਇੱਥੇ ਆ ਜਾਣ। ਬਾਕੀ ਸਾਰੀਆਂ ਮਾਤਾਵਾਂ, ਭੈਣਾਂ, ਨੌਜਵਾਨ ਵੀਰਾਂ, ਬਜ਼ੁਰਗਾਂ ਨੂੰ ਬੇਨਤੀ ਹੈ, ਆਪਣੀ ਆਪਣੀ ਜਗ੍ਹਾ ਤੇ ਖੜੇ ਹੋ ਕੇ ਆਪਾਂ ਇੱਕ ਸਹੁੰ ਚੱਕਣੀ ਹੈ। ਇਹ ਸਹੁੰ ਹਰ ਇੱਕ ਪਿੰਡ 'ਚ ਚੁਕਾਈ ਜਾ ਰਹੀ ਹੈ ਨਸ਼ੇ ਦੇ ਖਿਲਾਫ ਇਹ ਲੜਾਈ ਲੜਨ ਲਈ। ਸੱਜਾ ਹੱਥ ਅੱਗੇ ਕਰਕੇ ਆਪਾਂ ਇਹ ਸਹੁੰ ਚੱਕਣੀ ਹੈ। ਬੱਚਿਓ, ਇੱਥੇ ਆਓ। ਮੈਂ ਜਿਵੇਂ ਜਿਵੇਂ ਬੋਲੂੰਗਾ ਜੀ, ਆਪ ਜੀ ਨੇ ਪਿੱਛੇ ਬੋਲਣਾ। ਸਭ ਨੂੰ ਬੇਨਤੀ, ਆਪਣੀ ਆਪਣੀ ਜਗ੍ਹਾ ਤੇ ਖੜੇ ਹੋ ਜਾਣ। ਬੇਟਾ, ਇੱਥੇ ਲਾਈਨ ਅਪ ਕਰ, ਇੱਦਾਂ ਸਟ੍ਰੇਟ ਲਾਈਨ ਅਪ ਕਰ। ਦੋ ਬੱਚੇ ਇੱਧਰ ਆ ਜਾਓ, ਤੁਸੀਂ ਇੱਧਰ ਆ ਜਾਓ। ਗੁੜੀਆ, ਤੁਸੀਂ ਇੱਥੇ ਆਓ। ਯੈਸ। ਗੁੜੀਆ, ਤੁਸੀਂ ਵੀ ਇੱਧਰ ਆ ਜਾਓ। ਆ ਜਾਓ, ਸਾਰੇ ਆ ਜਾਓ। ਗੁੜੀਆ ਬੇਟਾ, ਤੂੰ ਵੀ ਆ ਜਾ ਪੁੱਤ, ਆ ਜਾ। ਬਹੁਤ ਵਧੀਆ ਤੁਸੀਂ ਨਾਟਕ, ਸ਼ਾਬਾਸ਼, ਵੈਰੀ ਵੈਲ ਡਨ। ਹਾਂ, ਅੱਗੇ ਵੀ ਆ ਜਾਓ, ਤਾਂ ਵੀ ਕੋਈ ਦਿੱਕਤ ਨਹੀਂ, ਆ ਜਾਓ। ਮੈਂ ਜਿਵੇਂ ਬੋਲੂੰਗਾ ਜੀ, ਆਪ ਸਭ ਨੇ ਉੱਚੀ ਆਵਾਜ਼ 'ਚ ਇਹਨੇ ਮੇਰੇ ਪਿੱਛੇ ਪਿੱਛੇ ਬੋਲਣਾ।
ਅਸੀਂ ਪਿੰਡ ਤਲਵਾੜਾ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬਹੁਤ ਬਹੁਤ ਧੰਨਵਾਦ ਜੀ ਆਪ ਸਭ ਦਾ, ਬਹੁਤ ਬਹੁਤ ਧੰਨਵਾਦ। ਮੈਂ ਧੰਨਵਾਦ ਕਰਦਾ ਸਾਰੇ ਪ੍ਰਸ਼ਾਸਨ ਦਾ, ਸਰਪੰਚ ਸਾਹਿਬ ਦਾ, ਪੰਚਾਇਤ ਦਾ, ਤਹਿਸੀਲਦਾਰ ਸਾਹਿਬ ਦਾ, ਬੀਡੀਪੀਓ ਸਾਹਿਬ ਦਾ, ਸਭ ਦਾ, ਤੇ ਖਾਸ ਕਰਕੇ ਧੰਨਵਾਦ ਹੈ ਨੰਗਲ ਦੇ ਮੀਡੀਆ ਦਾ। ਸਾਰੀ ਸਮੁੱਚੀ ਨੰਗਲ ਦੀ ਪ੍ਰੈਸ ਪਹੁੰਚੀ ਹੈ, ਜੋ ਆਪਣੇ ਵੱਖ-ਵੱਖ ਚੈਨਲਾਂ ਰਾਹੀਂ, ਅਖਬਾਰਾਂ ਰਾਹੀਂ ਨਸ਼ੇ ਯੁੱਧ ਜਿਹੜਾ ਪੰਜਾਬ ਸਰਕਾਰ ਵੱਲੋਂ ਇਹ ਯੁੱਧ ਨਸ਼ੇ ਵਿਰੁੱਧ ਵਿੱਚ ਆਪਣੀ ਅਹਿਮ ਭੂਮਿਕਾ ਨਿਭਾ